ਅੱਜ ਫਗਵਾੜਾ ਅੱਠ ਮਈ ਦੋ ਹਜ਼ਾਰ ਚੌਵੀ ਨੂੰ ਲੋਕ ਸਭਾ ਚੋਣਾਂ ਲਈ ਹੁਸ਼ਿਆਰਪੁਰ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਦੇ ਫਗਵਾੜਾ ਵਿਧਾਨ ਸਭਾ ਹਲਕੇ ਦੇ ਚੋਣ ਦਫ਼ਤਰ ਦਾ ਉਦਘਾਟਨ ਨੇੜੇ ਚੱਡਾ ਮਾਰਕੀਟ ਜੀਟੀ ਰੋਡ ਫਗਵਾੜਾ ਵਿਖੇ ਐਸ ਜੀ ਪੀ ਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਸ਼ਹਿਰੀ ਇੰਚਾਰਜ ਸਰਦਾਰ ਰਣਜੀਤ ਸਿੰਘ ਖੁਰਾਣਾ ਅਤੇ ਦਿਹਾਤੀ ਹਲਕਾ ਇੰਚਾਰਜ ਸਰਦਾਰ ਰਜਿੰਦਰ ਸਿੰਘ ਚੰਦੀ ਦੀ ਦੇਖਰੇਖ ਹੇਠ ਸਵੇਰੇ ਨੌ ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਕੀਰਤਨ ਸਰਵਣ ਕੀਤਾ ਗਿਆ ਅਤੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਸਰਬੱਤ ਦੇ ਭਲੇ ਤੇ ਪੰਥ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ। ਦਫ਼ਤਰ ਦੇ ਉਦਘਾਟਨ ਸੰਬੰਧਿਤ ਸਮਾਗਮ ਦੌਰਾਨ ਬਤੌਰ ਮੁੱਖ ਮਹਿਮਾਨ ਪਹੁੰਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਜਰਨੈਲ ਸਿੰਘ ਵਾਹਦ ਨੇ ਕਿਹਾ ਕਿ ਲੋਕਤੰਤਰ ਦੀ ਮਜ਼ਬੂਤੀ ਲਈ ਹਰ ਇੱਕ ਵੋਟਰ ਨੂੰ ਆਪਣੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਉਨ੍ਹਾਂ ਕਿਹਾ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਹਵਾ ਚੱਲ ਰਹੀ ਹੈ ਤੇ ਪੰਜਾਬ ਵਿੱਚ ਵੱਡੇ ਮਾਰਜਨ ਨਾਲ ਜਿੱਤਾਂ ਪ੍ਰਾਪਤ ਹੋਣਗੀਆਂ। ਉਨ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਨੂੰ ਆਪਣੀ ਸ਼ੁਭ ਇੱਛਾਵਾਂ ਦਿੱਤੀਆਂ। ਹਲਕਾ ਸ਼ਹਿਰੀ ਇੰਚਾਰਜ ਸਰਦਾਰ ਰਣਜੀਤ ਸਿੰਘ ਖੁਰਾਣਾ ਅਤੇ ਦਿਹਾਤੀ ਇੰਚਾਰਜ ਰਾਜਿੰਦਰ ਸਿੰਘ ਚੰਦੀ ਨੇ ਸਮੂਹ ਪਤਵੰਤਿਆਂ ਦਾ ਪਹੁੰਚਣ ਲਈ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਭਰੋਸਾ ਦਿੱਤਾ ਕਿ ਇੱਕ ਜੂਨ ਨੂੰ ਫਗਵਾੜਾ ਵਿਧਾਨ ਸਭਾ ਹਲਕੇ ਦੇ ਪੇਂਡੂ ਤੇ ਸ਼ਹਿਰੀ ਖੇਤਰ 'ਚ ਵੱਡੀ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਚੋਣ ਨਿਸ਼ਾਨ ਤੱਕੜੀ ਨੂੰ ਵੋਟ ਪਵਾ ਕੇ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਪਾਰਟੀ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਨੂੰ ਭਾਰੀ ਲੀਡ ਦਵਾਈ ਜਾਏਗੀ ਅਤੇ ਉਹਨਾਂ ਦੀ ਜਿੱਤ ਯਕੀਨੀ ਬਣਾਈ ਜਾ ਸਕੇ। ਇਸ ਮੌਕੇ ਪਤਵਿੰਦਰ ਸਿੰਘ ਛਾਬੜਾ, ਗੁਰਮੀਤ ਸਿੰਘ ਰਾਵਲਪਿੰਡੀ, ਗੁਰਮੁਖ ਸਿੰਘ ਚਾਨਾ, ਸਤਨਾਮ ਸਿੰਘ ਅਰਸੀ, ਤਜਿੰਦਰਪਾਲ ਸਿੰਘ ਬਿੱਟਾ, ਸਰਬਜੀਤ ਕੌਰ ਸਾਬਕਾ ਕੌਂਸਲਰ, ਸਤਵਿੰਦਰ ਸਿੰਘ ਘੁੰਮਣ, ਸ਼ਰਨਜੀਤ ਸਿੰਘ ਅਟਵਾਲ, ਅਵਤਾਰ ਸਿੰਘ ਭੁੰਗਰਨੀ, ਸਰੂਪ ਸਿੰਘ ਖਲਵਾੜਾ, ਬਹਾਦਰ ਸਿੰਘ ਸੰਗਤਪੁਰ, ਬਲਜਿੰਦਰ ਸਿੰਘ ਠੇਕੇਦਾਰ, ਸੁਖਬੀਰ ਸਿੰਘ ਕਿੰਨੜਾ, ਅਵਤਾਰ ਸਿੰਘ ਮੰਗੀ, ਪਰਮਜੀਤ ਕੌਰ ਕੰਬੋਜ, ਪਰਮਿੰਦਰ ਸਿੰਘ ਜੰਡੂ, ਰਣਜੀਤ ਸਿੰਘ ਜੀਤੀ, ਸੁਖਵਿੰਦਰ ਸਿੰਘ ਕੰਬੋਜ, ਗੁਰਦਿਆਲ ਸਿੰਘ ਲਖਪੁਰ, ਨਰਿੰਦਰ ਸਿੰਘ ਗੋਲਡੀ, ਗੁਰਮੁਖ ਸਿੰਘ ਚਾਨਾ, ਗੁਰਵਿੰਦਰ ਵਿੱਕੀ, ਜਸਵਿੰਦਰ ਸਿੰਘ ਭਗਤਪੁਰਾ, ਜਸਵੀਰ ਸਿੰਘ ਰਾਣੀਪੁਰ, ਸਰਬਜੀਤ ਕਾਕਾ, ਹਰਬੰਸ ਲਾਲ, ਸ਼ਿੰਗਾਰਾ ਸਿੰਘ, ਗੁਰਪ੍ਰੀਤ ਸਿੰਘ ਗੋਪੀ, ਸੁਖਵਿੰਦਰ ਸਿੰਘ ਕੰਬੋਜ, ਜਤਿੰਦਰ ਸ਼ਰਮਾ, ਕੁਲਵਿੰਦਰ ਸਿੰਘ ਕਿੰਦਾ, ਅੰਮ੍ਰਿਤਪਾਲ ਸਿੰਘ ਕੁਲਾਰ, ਜਸਵਿੰਦਰ ਸਿੰਘ ਬਸਰਾ, ਸੁਰਿੰਦਰ ਸਿੰਘ ਸ਼ਿੰਦਾ, ਪਰਮਿੰਦਰ ਸਿੰਘ ਲਾਡੀ, ਸਰਬਜੀਤ ਸਿੰਘ ਕਾਕਾ, ਗੁਰਮੀ ਗੁਰਸਿਮਰ ਸਿੰਘ, ਆਸ਼ੂ ਸਾਬਰਾ, ਸੁਖਦੀਪ ਸਿੰਘ ਵਾਲੀਆ, ਰੋਹਿਤਪਾਲ ਆਦਿ ਹਾਜ਼ਰ ਸਨ।
ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਹਰ ਇੱਕ ਮੁਹਿੰਮ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਜੁੜ ਕੇ ਅਰਦਾਸ ਬੇਨਤੀ ਕਰਦਾ, ਸਤਿਗੁਰੂ ਜੀ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਕਿ ਮੈਂ ਜਿਹੜੇ ਜੰਗ ਦੇ ਵਿੱਚ ਜੂਝਣ ਲੱਗਾ ਉਹਦੇ ਵਿੱਚ ਮੈਨੂੰ ਫਤਿਹ ਪ੍ਰਾਪਤ ਹੋਵੇ। ਸੋ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਸਾਡੇ ਕਵੀਸ਼ਰ ਜਥਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਦੋਨੋਂ ਹੀ ਹਲਕਾ ਇੰਚਾਰਜ ਚੰਦੀ ਜੀ, ਖੁਰਾਨਾ ਜੀ ਔਰ ਮੇਰੇ ਵੱਡੇ ਵੀਰ ਸਰਦਾਰ ਜਰਨੈਲ ਸਿੰਘ ਜੀ ਬਾਹਰ, ਜਿਨ੍ਹਾਂ ਨੇ ਲੰਬਾ ਅਰਸਾ, ਕਿਉਂਕਿ ਜਵਾਨੀ ਤੋਂ ਹੁਣ ਤਾਂ ਬੁਢੇਪੇ 'ਚ ਆ ਗਏ, ਬੜਾ ਵੱਡਾ ਸ਼੍ਰੋਮਣੀ ਅਕਾਲੀ ਦਲ ਦਾ ਹਮੇਸ਼ਾ ਹੀ ਸਾਥ ਦਿੱਤਾ। ਸਾਡੀ ਭੈਣ ਬੀਬੀ ਗੁਰਪ੍ਰੀਤ ਕੌਰ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਸਰਦਾਰ ਸੋਹਣ ਸਿੰਘ ਜੀ ਠੰਡਰ, ਤਿੰਨਾਂ ਨੇ ਸਾਰਿਆਂ ਨੇ ਬੈਠ ਕੇ ਤੁਹਾਡੇ ਨਾਲ ਵਿਚਾਰਾਂ ਵੀ ਕੀਤੀਆਂ ਤੇ ਬੇਨਤੀਆਂ ਵੀ ਕੀਤੀਆਂ। ਮੈਂ ਪਹਿਲੀ ਬੇਨਤੀ ਹੈ ਕਿ ਜਿਹੜਾ ਪੰਦਰਾਂ ਤਰੀਕ ਦਾ ਪ੍ਰੋਗਰਾਮ ਆ, ਉਹਦੇ ਤੋਂ ਹੀ ਉਦੋਂ ਸਾਨੂੰ ਇਸ ਗੱਲ ਦਾ ਅਨੁਮਾਨ ਲੱਗ ਜਾਣਾ ਕਿ ਅਸੀਂ ਕਿੱਥੇ ਖੜੇ ਹਾਂ। ਸੋ ਪੰਜ ਵਜੇ ਬਾਦਲ ਸਾਹਿਬ ਨੇ ਆਉਣਾ, ਆਪਾਂ ਚਾਰ ਵਜੇ ਪੈਲਸ ਭਰਨਾ ਜਿਹੜਾ ਵੀ ਇਹਨਾਂ ਨੇ ਨਿਯੁਕਤ ਕੀਤਾ, ਉਹ ਬਹੁਤ ਜ਼ਰੂਰੀ। ਪੰਜ ਵਜੇ ਉਹਨਾਂ ਦੀ ਆਮਦ ਆ ਤੇ ਜਿਹੜੇ ਆਉਂਦੇ ਫਿਰ ਉਹ ਉਸ ਤੋਂ ਬਾਅਦ ਬੁਲਾਰਿਆਂ ਦਾ ਘੱਟ ਸਮਾਂ ਬਚਦਾ, ਉਹ ਆਪੇ ਸਿੱਧੇ ਆ ਕੇ ਮਾਈਕ ਤੇ ਬੋਲਣ ਲੱਗ ਪੈਂਦੇ। ਸੋ ਉਧਰ ਨੂੰ ਪੰਜ ਵਜੇ ਨਹੀਂ ਚਾਰ ਵਜੇ ਪਹੁੰਚਣਾ। ਸਥਾਨ ਇਹ ਮੇਰਾ ਖਿਆਲ ਦੱਸੇ ਦਿੱਤਾ ਇਹਨਾਂ ਨੇ ਜਿਹੜਾ ਗੁਪਤਾ ਪੈਲਸ, ਉੱਥੇ ਸਾਰਿਆਂ ਨੂੰ ਪਤਾ ਟਾਈਮ ਦੇ ਨਾਲ ਪਹੁੰਚਣਾ। ਅੱਜ ਮੈਂ ਜਿੱਥੇ ਵਧਾਈ ਦਿੰਦਾ ਤੁਹਾਨੂੰ ਸਾਰੀ ਟੀਮ ਨੂੰ, ਯੂਥ ਵਾਲਿਆਂ ਨੂੰ ਖਾਸ ਕਰਕੇ ਵਧਾਈ ਦਿੰਦਾ। ਆ ਸਾਡੇ ਕਲਾਰ ਸਾਹਿਬ ਦੇ ਬੇਟੇ ਬੈਠੇ ਸੀਨੀਅਰ ਮੀਤ ਪ੍ਰਧਾਨ, ਮੈਂ ਬਾਹਰ ਵੀ ਦੇਖਦਾ ਸੀ ਇੱਕ ਯੂਥ ਨੂੰ ਥੋੜ੍ਹੀ ਜਿਹੀ ਮੈਂ ਜ਼ਰੂਰ ਰਿਕੁਐਸਟ ਕਰੂੰਗਾ, ਸਾਡੇ 'ਚ ਬੈਠਣ ਦਾ ਕਈ ਵਾਰੀ ਜਿਹੜਾ ਸਮਾਂ ਜਾਂ ਮਾਤਾ ਘਟ ਗਿਆ, ਬੈਠਿਆ ਵੀ ਕਰੋ ਜ਼ਰੂਰ, ਇਹ ਵੀ ਬਹੁਤ ਜ਼ਰੂਰੀ ਹੈ। ਤੁਹਾਡੇ ਸਿਰਾਂ ਦੇ ਉੱਤੇ ਜਿਹੜੀ ਮੁਹਿੰਮ ਆ ਇਹ ਸਰ ਹੋਣੀ ਆ ਨੌ ਹਲਕੇ ਸ਼੍ਰੀ ਹਰਗੋਬਿੰਦਪੁਰ ਤੋਂ ਲੈ ਕੇ ਫਗਵਾੜੇ ਤੱਕ, ਛੇ ਹਲਕੇ ਹੁਸ਼ਿਆਰਪੁਰ ਦੇ, ਦੋ ਹਲਕੇ ਕਪੂਰਥਲੇ ਦੇ, ਇੱਕ ਹਲਕਾ ਸ਼੍ਰੀ ਗੁਰਦਾਸਪੁਰ ਸਾਹਿਬ ਦਾ, ਸ਼੍ਰੀ ਹਰਗੋਬਿੰਦਪੁਰ ਸਾਹਿਬ। ਸੋ ਗੁਰੂ ਸਾਹਿਬ ਕਿਰਪਾ ਕਰਨ, ਬੋਲਾਂਗੇ ਬਹੁਤ ਮੈਨੂੰ ਕਿਉਂਕਿ ਬਹੁਤ ਜ਼ਰੂਰੀ ਆ, ਟੈਲੀਫੋਨ ਆਈ ਜਾਂਦੇ, ਹਰੀਆਂ ਵੇਲੇ ਇੱਕ ਵੱਡਾ ਸਮਾਗਮ ਆ ਤੇ ਮੈਂ ਪਹੁੰਚਣਾ ਉੱਥੇ ਬਾਰਾਂ ਵਜੇ ਸੀ, ਤੇ ਉਹ ਇਸ ਕਰਕੇ ਮੈਂ ਥੋੜ੍ਹਾ ਜਿਹਾ ਸੰਕੋਚ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰੂੰਗਾ। ਚਾਰ ਮੁੱਖ ਮੰਗਾਂ ਆ। ਮੈਂ ਤਾਂ ਕੱਲ੍ਹ ਵੀ ਜਿੰਨੇ ਪਿੰਡਾਂ ਦੇ ਜਲਸੇ ਸੀ ਉਹਨਾਂ 'ਚ ਕਹਿ ਕੇ ਆਇਆ ਕਿ ਸਰਦਾਰ ਸੋ ਸੋਮ ਪ੍ਰਕਾਸ਼ ਜੀ ਉਹਨਾਂ ਤੋਂ ਪਹਿਲਾਂ ਸਾਡੇ ਬੇਜੇ ਸੰਪਲਾ, ਠੀਕ ਹੈ ਸਾਡੀ ਭਾਈਵਾਲ ਪਾਰਟੀ ਸੀ, ਪਰ ਅਸੀਂ ਜਿੰਨੇ ਅਕਾਲੀ ਸੀ ਤਨਦੇਹੀ ਨਾਲ ਮਿਹਨਤ ਕਰਦੇ ਸੀ, ਪਰ ਅਵਾਰਡ ਨਹੀਂ ਮਿਲਿਆ ਕਿਸੇ ਪਿੰਡ ਦੇ ਵਿੱਚ ਵੀ ਜਾ ਕੇ ਕਿਸੇ ਅਕਾਲੀ ਦੇ ਨਹੀਂ ਗਏ ਤੋੜ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੱਕ। ਇਸ ਕਰਕੇ ਇਹਨਾਂ ਨੂੰ ਇਹ ਸਵਾਲ ਪੁੱਛਣਾ ਵੀ ਬਣਦਾ ਕਿ ਤੁਸੀਂ ਇੰਨਾ ਚਿਰ ਲੰਬਾ ਅਰਸਾ ਭਾਵੇਂ ਸਾਡੇ ਭਾਈਵਾਲ ਸੀ, ਤੁਸੀਂ ਚੁਣੇ ਗਏ, ਚੁਣਿਆਂ ਤੋਂ ਬਾਅਦ ਫਿਰ ਸਰਬ ਸਾਂਝੀ ਹੁੰਦੀ, ਤੁਸੀਂ ਕਦੇ ਵੀ ਕਿਸੇ ਪਾਸੇ ਵਿੱਚ ਦੁੱਖ ਸੁੱਖ ਦੇ ਵਿੱਚ ਜਾ ਕੇ ਦਖਲਅੰਦਾਜ਼ੀ ਨਹੀਂ ਕੀਤੀ। ਚਾਰ ਮੁੱਦੇ ਮੁੱਖ ਤੌਰ ਤੇ ਆ ਜਿਹੜਾ ਸਾਡਾ ਅੱਜ ਵੀ ਏਜੰਡਾ ਆ, ਉਹਦੇ ਵਿੱਚ ਜਿੱਦਣ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਇਹ ਵੀ ਦੇਖ ਲਓ ਵੀ ਸਮਾਂ ਚੇਤੇ ਕਰੋ, ਇੱਕ ਸੌ ਚਾਰ ਸਾਲ ਦਾ ਸਮਾਂ ਹੁਣੇ ਬੀਬੀ ਜੀ ਬਾਬੂ ਆਤਮਾ ਸਿੰਘ ਜੀ ਦਾ ਕਰਕੇ ਗਏ ਜ਼ਿਕਰ। ਸੱਤਰ ਸਾਲ ਇਕੱਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹਿੱਸੇ ਆਏ, ਕਹਿ ਲਈਦਾ ਬਹੁਤ ਸੌਖਾ ਨਹੀਂ ਹੁੰਦਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਖੁੱਲ੍ਹ ਕੇ ਵਿਚਾਰਾਂ ਦੱਸੋ। ਸਾਰਿਆਂ ਨੇ ਵਿਚਾਰ ਕੀਤੀ ਵੀ ਬਿਲਕੁਲ ਸਮਝੌਤਾ ਨਹੀਂ ਕਰਨਾ ਚਾਹੀਦਾ। ਕਾਰਨ ਕੀ ਆ? ਬੰਦੀ ਸਿੰਘਾਂ ਨੂੰ ਤੁਸੀਂ ਰਿਹਾ ਕਰੋਗੇ? ਕਹਿੰਦੇ ਨਹੀਂ। ਤੁਸੀਂ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਬੈਠੇ ਆ ਉਹ ਐਮ ਐਸ ਪੀ ਦਾ ਕੋਈ ਹੱਲ ਕਰੋਗੇ? ਕਹਿੰਦੇ ਨਹੀਂ। ਫਿਰ ਤੁਸੀਂ ਸਾਡਾ ਜਿਹੜਾ ਬੋਰਡ ਸ੍ਰੀ ਹਜੂਰ ਸਾਹਿਬ ਉਹਨੂੰ ਮੁੜ ਕੇ ਐਜ it is ਲਾਗੂ ਕਰੋਗੇ? ਕਹਿੰਦੇ ਨਹੀਂ। ਤੇ ਜੇ ਹਰਿਆਣਾ ਕਮੇਟੀ ਤੋੜ ਕੇ ਭਾਵੇਂ ਕੋਰਟ ਨੇ ਬਣਾਈ, ਹਾਲੇ ਵੀ ਉਹਦੇ ਵਿੱਚ ਪ੍ਰੋਵੀਜ਼ਨ ਹੈਗਾ, ਹਾਲੇ ਵੀ ਉਹਦੀ ਇਹਦੇ ਵਿੱਚ ਮੁੜ ਮਰਜਰ ਕੀਤੀ ਜਾ ਸਕਦੀ, ਕਹਿੰਦੇ ਇਹ ਵੀ ਨਹੀਂ। ਤੇ ਸਾਰਿਆਂ ਨੇ ਕਿਹਾ ਇਹ ਨਹੀਂ ਤੇ ਫਿਰ ਤੁਸੀਂ ਵੀ ਨਹੀਂ। ਤੇ ਪੰਜਾਬ ਦੇ ਲੋਕਾਂ ਨੇ ਹੁਣ ਮਨ ਬਣਾ ਲਿਆ ਵੀ ਹੁਣ ਤੁਹਾਨੂੰ ਇੱਥੋਂ ਭਜਾਉਣਾ ਹੀ ਆ। ਪਰ ਐਡਾ ਸੌਖਾ ਵੀ ਨਹੀਂ ਗਾ ਇਹਨੂੰ ਵੀ ਆਪਾਂ ਸੌਖਾ ਲੈ ਲਈਏ। ਸਰਕਾਰਾਂ ਜਿਹੜੀਆਂ ਮਿੱਟੀ ਦੀਆਂ ਵੀ ਮਾੜੀਆਂ ਹੁੰਦੀਆਂ। ਇਸ ਵੇਲੇ ਜਿਹੜੇ ਤੁਹਾਡੇ ਇੱਥੋਂ ਕੈਂਡੀਡੇਟ ਆ ਕਾਂਗਰਸ ਦੇ, ਉਹ ਹੈਗੀ ਜਾਮਨੀ ਗੋਬਰ ਜਿਹੜੀ ਆਪ ਦੇ ਵਿੱਚੋਂ ਆਈ ਆ। ਰਾਜਕੁਮਾਰ ਜਿਹੜਾ ਕਾਂਗਰਸ ਦੇ ਵਿੱਚੋਂ ਆਪ 'ਚ ਗਿਆ, ਫਰੈਂਡਲੀ ਮੈਚ ਦੋਏ ਖੇਡ ਰਹੇ ਆ, ਬਿਲਕੁਲ ਮਨ ਦੇ ਵਿੱਚ ਕੋਈ ਸ਼ੰਕਾ ਨਾ ਰੱਖਿਓ। ਤੀਸਰੇ ਜਿਹੜੇ ਬਾਬੂ ਸੋਮ ਪ੍ਰਕਾਸ਼ ਹੈ ਤਾਂ ਸਾਡੇ ਚਲੋ ਮਿੱਤਰ ਸਹਿਚਾਰਾ ਬਹੁਤ ਆ, ਪਰ ਸਿਧਾਂਤਕ ਗੱਲਾਂ ਵੀ ਕੁਝ ਹੁੰਦੀਆਂ, ਉਹ ਬੀਬੀ ਜੀ ਆ। ਤੇ ਮੇਰਾ ਖਿਆਲ ਆ ਕਿ ਉਹਦਾ ਜੋ ਹਾਲ ਹੋ ਰਿਹਾ, ਕਿਸੇ ਪਿੰਡਾਂ ਦੇ ਵਿੱਚ ਵੜਨ ਦੀ ਜ਼ਰੂਰਤ ਨਹੀਂ ਹੋ ਰਹੀ, ਉਹਦੇ ਲਈ ਵੀ ਉਹ ਆਪਣੇ ਆਪ 'ਚ ਆਪ ਜ਼ਿੰਮੇਵਾਰ ਆ। ਸੋ ਚੌਥਾ ਕੈਂਡੀਡੇਟ ਤੁਹਾਡਾ ਸਾਧੂ ਸੁਭਾਅ ਸਰਦਾਰ ਸੋਹਣ ਸਿੰਘ ਜੀ ਠੰਡੜ, ਬੜਾ ਔਖਾ ਹੁੰਦਾ, ਛੇ ਇਲੈਕਸ਼ਨਾਂ ਲੜੀਆਂ, ਚਾਰਾਂ 'ਚ ਜਿੱਤ ਪ੍ਰਾਪਤ ਕੀਤੀ, ਦੋ ਵਾਰੀ ਮੰਤਰੀ ਰਹੇ ਔਰ ਟਕਸਾਲੀ ਅਕਾਲੀ ਆ। ਟਕਸਾਲੀ ਲਫ਼ਜ਼ ਐਵੇਂ ਕਈ ਵਾਰੀ ਆਪਾਂ ਜੋੜ ਲੈਂਦੇ ਨਾਲ, ਟਕਸਾਲੀ ਹੁੰਦਾ ਜਿਹੜਾ ਜਿੱਥੇ ਇੱਕ ਵਾਰੀ ਟਿਕ ਗਿਆ ਮੁੜ ਕੇ ਪਿੱਛਾ ਨਹੀਂ ਦੇਖਿਆ। ਨਹੀਂ ਤਾਂ ਅੱਜ ਦੇਖੋ ਬ੍ਰੇਕਫਾਸਟ ਕਿਸੇ ਘਰ ਵਿੱਚ ਹੁੰਦਾ ਤੇ ਸ਼ਾਮ ਨੂੰ ਲੰਚ ਕਿਤੇ, ਦੁਪਹਿਰ ਨੂੰ ਤੇ ਰਾਤ ਨੂੰ ਕਿਤੇ ਗਏ ਹੁੰਦੇ। ਇਹ ਬੜਾ ਵੱਡੀ ਅੱਜ ਸਮੱਸਿਆ ਆ ਗਈ ਆ। ਰਾਜਨੀਤਿਕ ਬੰਦਿਆਂ ਨੇ ਦੁਕਾਨਦਾਰੀਆਂ ਬਣਾ ਲਈਆਂ, ਪਰ ਸ਼੍ਰੋਮਣੀ ਅਕਾਲੀ ਦਲ ਦੁਕਾਨਦਾਰੀ ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਨਾਂ ਮਹਾਨ ਸ਼ਹੀਦਾਂ ਨੇ ਆਪਣੇ ਲਹੂ ਤੇ ਮਿਹਨਤ ਦੇ ਨਾਲ ਇਹਦੀ ਰਚਨਾ ਕੀਤੀ ਸੀ, ਜਿਹੜੀ ਅੱਜ ਵੀ ਇੱਕ ਸੌ ਚਾਰ ਸਾਲ ਹੋ ਗਏ ਬੜੀਆਂ ਕਠਿਨਾਈਆਂ ਦੇ ਵਿੱਚ ਹੀ ਲੰਘੀ ਵੀ ਆ। ਆ ਹੁਣ ਵੀ ਕਠਿਨਾਈਆਂ ਆ ਰਹੀਆਂ, ਜੇ ਸਟੇਟ ਦੀ ਸਰਕਾਰ ਆ, ਉਹ ਵੀ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨਾਲ ਟੱਕਰ ਲੈਂਦੀ। ਜੇ ਸੈਂਟਰ ਦੀਆਂ ਸਰਕਾਰਾਂ ਆ, ਜਿਹੜੇ ਚਾਰ ਮੁੱਦੇ ਤੁਹਾਨੂੰ ਮੈਂ ਦੱਸੇ, ਉਹ ਵੀ ਸੈਂਟਰ ਦੀ ਸਰਕਾਰ ਦੇ ਸਪੁਰਦ ਆ, ਉਹ ਵੀ ਭਿੜਦੇ ਆ ਕੇਵਲ ਤਾਂ ਕੇਵਲ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ। ਸੋ ਵੀਰੋ, ਤਕੜੇ ਹੋਵੋ। ਮੈਂ ਕਈ ਵਾਰੀ ਕਹਿੰਦਾ ਹੁੰਦਾ, ਜੇ ਬੰਦਾ ਆਪਣਾ ਬੂਥ ਜਿੱਤ ਲੈ ਨਾ ਆਪਣੇ ਪਿੰਡ ਦਾ, ਕਈ ਵਾਰੀ ਸਾਡੇ ਵਿੱਚ ਅਕਾਲੀਆਂ 'ਚ ਹੁੰਦੀ ਵੀ ਜੇ ਨੁੱਕਰ ਮੀਟਿੰਗਾਂ ਚੱਲੀਆਂ ਫੇਰ ਗੱਡੀਆਂ ਮਗਰ ਦੀ ਮਗਰ, ਮਗਰ ਦੀ ਮਗਰ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਪਿੰਡ ਤੱਕ ਮਹਿਦੂਦ ਰਹੋ। ਆਪਣਾ ਪਿੰਡ ਜਿੱਤ ਲਾਂਗੇ, ਸਾਰਾ ਹਲਕਾ ਜਿੱਤ ਲਾਂਗੇ। ਮੈਨੂੰ ਖੁਸ਼ੀ ਆ ਵੀ ਇੱਥੇ ਭਾਵੇਂ ਹੁਣ ਸਾਡੇ ਵਿੱਚ ਮੌਜੂਦ ਨੇ ਸਰਦਾਰ ਸਰਵਣ ਸਿੰਘ ਜੀ ਕੁਲਾਰ, ਜਿਹੜੇ ਸਹਿਯੋਗੀ ਸੀ ਸਰਦਾਰ ਜਰਨੈਲ ਸਿੰਘ ਜੀ ਬਾਅਦ ਦੇ, ਉਹਨਾਂ ਦੇ ਜਾਣ ਦਾ ਘਾਟਾ ਸਾਨੂੰ ਧਾਰਮਿਕ ਤੌਰ ਤੇ ਵੀ ਬਹੁਤ ਪਿਆ, ਰਾਜਨੀਤਿਕ ਵੀ ਪਿਆ, ਪਰ ਤੁਸੀਂ ਉਹ ਘਾਟੇ ਨੂੰ ਪੂਰਨ ਪੂਰਾ ਤਾਂ ਹੀ ਉਹ ਕਰੋਗੇ ਜੇ ਇਸ ਇਲੈਕਸ਼ਨ ਦੇ ਵਿੱਚ ਸਰਦਾਰ ਸੋਹਣ ਸਿੰਘ ਠੰਡਲ ਨੂੰ ਵੱਡੇ ਮਾਰਜਨ ਨਾਲ ਜਿਤਾਓਗੇ। ਤੇ ਮੈਨੂੰ ਆਸ ਵੀ ਆ ਕਿ ਤੁਹਾਡੇ ਦੋ ਤਰ੍ਹਾਂ ਨਾਲ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਜਿਨ੍ਹਾਂ ਮੀਟਿੰਗਾਂ ਦੇ ਵਿੱਚ ਬੀਬੀਆਂ ਵੱਧ ਆਉਣ ਲੱਗ ਪੈਣ, ਸਮਝ ਲਓ ਜਿੱਤ ਯਕੀਨੀ ਆ, ਤੇ ਜਿਹੜੇ ਚਾਅ ਨਾਲ ਉਤਸ਼ਾਹ ਦੇ ਨਾਲ ਮੀਟਿੰਗਾਂ ਦੇ ਵਿੱਚ ਆ ਕੇ ਸ਼ਮੂਲੀਅਤ ਕਰਨ, ਉਹ ਇਹ ਗੱਲ ਦਰਸਾਉਂਦੀ ਕਿ ਤੁਸੀਂ ਉਹ ਮੋਰਚਾ ਫਤਿਹ ਕਰਨਾ ਹੀ ਕਰਨਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਸਰਦਾਰ ਸਵਰਨ ਸਿੰਘ ਜੀ ਬੈਠੇ ਦੋ ਹਲਕਿਆਂ ਦੇ ਵਿੱਚ ਨਹੀਂ, ਸੁਲਤਾਨਪੁਰ ਲੋਧੀ ਖਡੂਰ ਸਾਹਿਬ ਦਾ ਹਲਕਾ ਆ ਇਹਨਾਂ ਦਾ, ਸ਼੍ਰੋਮਣੀ ਕਮੇਟੀ ਦੇ ਹਲਕੇ ਦੇ ਵਿੱਚ ਬੀਬੀ ਗੁਰਪ੍ਰੀਤ ਕੌਰ ਜੀ ਜ਼ਰੂਰੀ ਕਰਦੇ ਆ ਨੁਮਾਇੰਦਗੀ। ਸੋ ਮੈਂ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਤਹਿ ਦਿਲੋਂ ਧੰਨਵਾਦ ਕਰਦਾ। ਬਾਕੀ ਵਿਚਾਰ ਤੁਹਾਡੇ ਨਾਲ ਫਿਰ ਗਾਹੇ ਬਗਾਹੇ ਇੱਕ ਦੋ ਦਿਨ ਮੈਂ ਰੱਖੇ ਹੋਆ, ਜਦੋਂ ਚੰਦੀ ਸਾਹਿਬ ਇਹ ਮੈਨੂੰ ਬਾਦ ਸਾਹਿਬ ਕਹਿਣਗੇ, ਹੁਕਮ ਕਰਨਗੇ ਖੁਰਾਨਾ ਜੀ, ਉਹ ਤੁਹਾਡੇ ਨਾਲ ਫਿਰ ਆ ਕੇ ਸਾਂਝੇ ਕਰਾਂਗੇ। ਕੇਵਲ ਤਾਂ ਕੇਵਲ ਇੱਕੋ ਹੀ ਬੇਨਤੀ ਕਰੀਏ ਕਿ ਸਤਿਗੁਰੂ ਜੀ, ਇਹ ਜਥੇਬੰਦੀ ਮਹਾਨ ਸ਼ਹੀਦਾਂ ਦੀ ਜਥੇਬੰਦੀ, ਕਠਿਨਾਈ ਵਾਲੇ ਸਮੇਂ ਵੀ ਆਉਂਦੇ ਰਹੇ, ਪਰ ਆ ਜਿਹੜੇ ਪਰਖ ਵਾਲੇ ਕਹਿੰਦੇ ਸੀ ਉਹ ਪਰਖੇ ਵੀ ਗਏ। ਹੁਣ ਦੇਖ ਲਓ ਵੀ ਪਰਖ ਦੇ ਵਿੱਚੋਂ ਕਿਹੜਾ ਚੰਗਾ, ਉਹ ਕੇਵਲ ਤਾਂ ਕੇਵਲ ਸ਼੍ਰੋਮਣੀ ਅਕਾਲੀ ਦਲ। ਬਾਅਦ ਇਹਨਾਂ ਨੂੰ ਠੰਡਲ ਸਾਹਿਬ ਨੂੰ ਆਪਾਂ ਵੱਧ ਵੋਟਾਂ ਪਾ ਕੇ ਇੱਥੋਂ ਜਿਤਾਈਏ, ਪੰਦਰਾਂ ਨੂੰ ਵੱਧ ਤੋਂ ਵੱਧ ਉੱਥੇ ਇਕੱਤਰ ਇਕੱਤਰ ਵੀ ਹੋਈਏ। ਸੋ ਇੰਨੀ ਬੇਨਤੀ ਕਰਕੇ ਮੈਂ ਤੁਹਾਤੋਂ ਖਿਮਾ ਮੰਗਦਾ। ਵਿਚਾਰ ਮੇਰੇ ਸਾਂਝੇ ਕਰਨ ਨੂੰ ਚਿੱਤ ਬੜਾ ਕਰਦਾ ਸੀ ਕਿ ਕਿਉਂਕਿ ਸਬੱਬ ਦੇ ਨਾਲ ਤੁਸੀਂ ਇਕੱਠੇ ਹੁੰਦੇ ਆ ਤੇ ਮੀਟਿੰਗਾਂ ਵਿੱਚ ਭਾਵੇਂ ਹੋਣਾ ਹੀ ਆ, ਪਰ ਮੈਨੂੰ ਬਹੁਤ ਜ਼ਰੂਰੀ ਰੁਝੇਵਾਂ ਆ ਉੱਥੇ, ਤੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਧੰਨਵਾਦ ਕਰਦਾ, ਗ੍ਰੰਥੀ ਕੀਰਤਨੀ ਸਿੰਘ ਸਾਰੇ ਜਿਹੜੇ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ, ਸੀਨੀਅਰ ਲੀਡਰਸ਼ਿਪ ਜਿਹੜੀ ਸਾਰੀ ਆਈ ਆ ਉਹਨਾਂ ਦੇ ਵੀ ਧੰਨਵਾਦ ਕਰਦਾ। ਇੱਕ ਸੁਰਤਾ ਦੇ ਨਾਲ ਆਪਾਂ ਬਗੈਰ ਕਿਸੇ ਭਿੰਨ ਭੇਦ ਤੋਂ ਆਪਾਂ ਇਸ ਜਿਹੜੀ ਆ ਸਾਡੀ ਮੰਜ਼ਿਲ ਆ ਇਹਨੂੰ ਸਰ ਕਰੋਗੇ, ਫਿਰ ਅਗਲਾ ਨੀਂਹ ਪੱਥਰ ਰੱਖਿਆ ਜਾਊਗਾ। ਲਓ ਮੈਂ ਵਾਅਦੇ ਨਾਲ ਕਹਿਣਾ, ਇਹਦੇ ਵਿੱਚ ਵੱਧ ਪ੍ਰਾਪਤੀ ਹੋ ਜਾਵੇ ਪਾਰਲੀਮੈਂਟ ਦੇ ਵਿੱਚ। ਜਿਹੜੇ ਅੱਜ ਕਹਿੰਦੇ ਸਾਨੂੰ ਸਮਾਂ ਨਹੀਂ ਮਿਲਣਾ, ਕੱਲ੍ਹ ਨੂੰ ਤੁਹਾਨੂੰ ਸਮਾਂ ਦੇਣ ਲੱਗ ਪੈਣਗੇ। ਕਈ ਵਾਰੀ ਪ੍ਰੈਸ ਵਾਲੇ ਸਵਾਲ ਵੀ ਕਰਦੇ ਆ ਭਈ ਇਹ ਮੁੱਦੇ ਇੱਥੇ ਤੱਕ ਸੀਮਿਤ ਆ। ਬਿਲਕੁਲ ਨਹੀਂ, ਗਾਂਹ ਵੀ ਇਦਾਂ ਹੀ ਰਹਿਣਗੇ। ਹੁਣ ਅਨਕੰਡੀਸ਼ਨਲ ਵਾਲੀ ਗੱਲ ਜਾਂਦੀ ਰਹੀ, ਹੁਣ ਜਿੱਥੇ ਕਿਤੇ ਵੀ ਟਿਕਾਂਗੇ ਉਹ ਸਿਧਾਂਤਕ ਤੌਰ ਤੇ ਜਿਹੜਾ ਕੋਈ ਮੁੱਦੇ ਹੱਲ ਕਰੂਗਾ ਜਾਂ ਉਹਨਾਂ ਦੇ ਵਿੱਚ ਨਾਲ ਬੈਠ ਕੇ ਗੱਲਬਾਤ ਕਰਕੇ ਫਿਰ ਅਗਾਂਹ ਦੀ ਗੱਲ ਚੱਲੂਗੀ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੰਦਾ ਜਥੇਬੰਦੀ ਆ, ਜਮਾਤ ਆ, ਉਹਦੇ ਜਿੰਨੇ ਵੀ ਕੈਂਡੀਡੇਟ ਆ, ਉਹਨਾਂ ਨੂੰ ਵੱਡੀ ਜਿੱਤ ਦੇ ਕੇ ਜਿੱਥੇ ਪਾਰਟੀ ਦਾ ਮਾਣ ਵਧੇ, ਉੱਥੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਆਵਾਜ਼ ਪਹਿਲੇ ਸਾਡੇ ਪੰਜਾਬ ਤੋਂ ਸਾਡੇ ਭੈਣ ਜੀ ਬੀਬਾ ਹਰਸਿਮਰਤ ਕੌਰ ਬਾਦਲ ਇਕੱਲਿਆਂ ਤੌਰ ਦੇ ਉੱਪਰ ਉੱਥੇ ਆਵਾਜ਼ ਆਪਣੀ ਬੁਲੰਦ ਕਰਦੇ ਆ, ਇਸ ਵਾਰੀ ਆਪਾਂ ਵੱਡੀ ਗਿਣਤੀ ਦੇ ਵਿੱਚ ਹੋਰ ਮੈਂਬਰ ਜਿੱਤ ਕੇ ਜਾਈਏ ਤੇ ਇਹ ਪੰਜਾਬ ਦੀ ਆਵਾਜ਼ ਹੋਰ ਉੱਥੇ ਗੂੰਜ ਸਕੇ। ਜਿਹੜੇ ਮਸਲਿਆਂ ਲਈ ਅੱਜ ਪੰਜਾਬ ਆਪਾਂ, ਚਾਹੇ ਪੰਜਾਬ ਦਾ ਕਿਸਾਨ ਹੈ, ਚਾਹੇ ਮੁਲਾਜ਼ਮ ਆ ਜਾਂ ਹੋਰ ਸਾਡੇ ਧਾਰਮਿਕ ਇਸ਼ੂ ਨੇ, ਉਹਨਾਂ ਲਈ ਜੋ ਸਾਡੀਆਂ ਜਥੇਬੰਦੀਆਂ ਜੂਝ ਰਹੀਆਂ, ਉਹਨਾਂ ਦੀ ਆਵਾਜ਼ ਬੁਲੰਦ ਹੋ ਸਕੇ, ਉਹ ਪੰਜਾਬ ਨੂੰ ਆਪਣੇ ਹੱਕ ਹਕੂਕ ਜਿਹੜੇ ਆ ਉਹ ਮਿਲ ਸਕਣ। ਕਿਉਂਕਿ ਪੰਜਾਬ ਦੇਸ਼ ਦਾ ਮੋਹਰੀ ਰਿਹਾ, ਵੱਡੀਆਂ ਕੁਰਬਾਨੀਆਂ ਕੀਤੀਆਂ, ਚਾਹੇ ਉਹ ਆਜ਼ਾਦੀ ਦਾ ਸੰਘਰਸ਼ ਆ, ਚਾਹੇ ਸਾਡੇ ਪੰਥਕ ਮਸਲੇ ਸੀ, ਚਾਹੇ ਸਾਨੂੰ ਮੋਰਚੇ ਲਾਉਣੇ ਪਏ, ਜੈਤੋ ਦੇ ਮੋਰਚੇ, ਨਨਕਾਣਾ ਸਾਹਿਬ ਦਾ ਮੋਰਚਾ, ਚਾਬੀਆਂ ਦਾ ਮੋਰਚਾ ਜਾਂ ਆਜ਼ਾਦੀ ਦੇ ਸੰਘਰਸ਼, ਬਹੁਤ ਵੱਡਾ ਇੱਕ ਇਤਿਹਾਸ ਹੈ। ਪਰ ਅੱਜ ਸੈਂਟਰ ਦੀਆਂ ਸਰਕਾਰਾਂ ਨੇ ਸਮੇਂ-ਸਮੇਂ ਸਿਰ ਸਾਡੀਆਂ ਦੋਨੋਂ ਗੱਲਾਂ ਨੂੰ ਦਬਾਉਣ ਦਾ, ਲੁਕਾਉਣ ਦਾ ਯਤਨ ਕੀਤਾ, ਉਹ ਕਿਤੇ ਨਾ ਕਿਤੇ ਸਾਡੀ ਆਵਾਜ਼ ਨੂੰ ਦਬਾਉਣ ਦਾ ਯਤਨ ਵੀ ਕੀਤਾ। ਮੈਨੂੰ ਅਫਸੋਸ ਹੈ ਕਿ ਅੱਜ ਜਿਹੜੇ ਪੰਜਾਬ ਦੇ ਵਿੱਚ ਸਰਕਾਰਾਂ ਚਲਾਉਣ ਵਾਲੇ ਲੋਕ ਆ, ਉਹਨਾਂ ਦੇ ਏਜੰਡੇ ਤੇ ਇਹ ਗੱਲਾਂ ਨਹੀਂ, ਨਾ ਸਾਡੇ ਕਿਸਾਨਾਂ ਦੇ ਮਸਲੇ ਆ, ਨਾ ਸਾਡੇ ਮੁਲਾਜ਼ਮਾਂ ਦੇ ਮਸਲੇ ਆ, ਨਾ ਸਾਡੇ ਸੂਬੇ ਦੀਆਂ ਹੋਰ ਜਿਹੜੀਆਂ ਮੁਸ਼ਕਲਾਂ ਆ, ਉਹ ਤੇ ਸਿਰਫ ਆਪਣੇ ਐਸ਼ੋ ਇਸ਼ਰਤ ਲਈ ਸਰਕਾਰਾਂ ਚਲਾ ਰਹੇ ਆ। ਔਰ ਆਪਾਂ ਪੰਜਾਬ ਵਾਲਿਆਂ ਨੇ ਬਹੁਤ ਵੱਡਾ ਇੱਕ ਉਹਨਾਂ ਨੂੰ ਬਾਨਵੇਂ ਸੀਟਾਂ ਦੇ ਕੇ ਵੱਡੀ ਤਾਕਤ ਦੇ ਦਿੱਤੀ, ਜਿਹੜੀ ਤਾਕਤ ਨੂੰ ਇਹ ਮਹਿਸੂਸ ਕਰਦੇ ਆ ਕਿ ਸ਼ਾਇਦ ਸਾਡੀ ਜਿਹੜੀ ਪਾਰਟੀ ਆ, ਇਹ ਲੋਕਾਂ ਦੇ ਵਿੱਚ ਇਹਦੀ ਬੜੀ ਮਹੱਤਤਾ ਹੈ, ਬੜੀ ਹਰਮਨ ਪਿਆਰੀ ਹੈ। ਮੈਂ ਇਤਿਹਾਸ ਜੋ ਸਾਡੇ ਪਿਛਲੇ ਸਮੇਂ ਦੀ ਮੈਂ ਗੱਲ ਦੱਸਣੀ ਚਾਹੁੰਦਾ, ਜਦੋਂ ਜਦੋਂ ਵੀ ਪੋਲੀਟੀਕਲ ਪਾਰਟੀਆਂ ਨੂੰ ਵੱਧ ਬਹੁਮਤ ਮਿਲਿਆ, ਵੱਧ ਤਾਕਤ ਮਿਲੀ ਹੈ, ਤੇ ਉਹਨਾਂ ਨੇ ਆਪਣੀ ਤਾਕਤ ਦੀ ਦੁਰਵਰਤੋਂ ਕੀਤੀ ਹੈ। ਇਹ ਤਾਕਤ ਚਾਹੇ ਦਿੱਲੀ ਵਿੱਚ ਬੈਠੇ ਹਾਕਮਾਂ ਨੂੰ ਹੋਵੇ, ਚਾਹੇ ਪੰਜਾਬ ਦੇ ਵਿੱਚ ਬੈਠੇ ਹਾਕਮਾਂ ਨੂੰ ਹੋਵੇ, ਤਾਕਤ ਦੇ ਨਾਲ ਹਮੇਸ਼ਾ ਪੰਜਾਬ ਦਾ ਔਰ ਖਾਸ ਤੌਰ ਤੇ ਸਿੱਖਾਂ ਦਾ ਘਾਣ ਕੀਤਾ ਗਿਆ। ਸੋ ਮੈਂ ਬਹੁਤ ਲੰਬਾ ਨਹੀਂ ਬੋਲਣਾ, ਕਿਉਂਕਿ ਅੱਜ ਉਦਘਾਟਨ ਦਾ ਸਮਾਂ ਧਾਮੀ ਸਾਹਿਬ ਨੇ, ਸਾਡੇ ਪ੍ਰਧਾਨ ਜੀ ਨੇ ਵਿਚਾਰ ਸਾਂਝੇ ਕਰਨੇ ਆ। ਪਰ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਕਿ ਇਹ ਲੜਾਈ ਕੋਈ ਛੋਟੀ ਮੋਟੀ ਲੜਾਈ ਨਹੀਂ। ਦੇਸ਼ ਦੇ ਅੰਦਰ ਦੋ ਪੈਰਲਲ ਗਰੁੱਪ ਖੜੇ ਆ। ਇੱਕ ਗਰੁੱਪ ਜਿਹਦਾ ਅਗਵਾਈ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਦੂਸਰਾ ਗਰੁੱਪ ਜਿਹੜਾ I N D I ਹੈ, ਜਿਹਨੂੰ ਆਪਾਂ ਇੰਡੀਆ ਕਹਿੰਦੇ ਆ, ਉਹ ਕਰ ਰਿਹਾ। ਔਰ ਉਸ ਗਰੁੱਪ ਦੇ ਵਿੱਚ ਮੇਨ ਰੋਲ ਜਿਹੜਾ ਉਹ ਕਾਂਗਰਸ ਜਮਾਤ ਦਾ ਤੇ ਬਾਕੀ ਹੋਰ ਛੱਬੀ ਸਤਾਈ ਪਾਰਟੀਆਂ ਹੋਰ ਵੀ ਸ਼ਾਮਲ ਹੋਆ, ਜਿਹਨਾਂ ਦਾ ਨਿਸ਼ਾਨਾ ਇਹ ਤਾਂ ਹੈ ਕਿ ਅਸੀਂ ਹਿੰਦੁਸਤਾਨ ਦੀ ਸਰਕਾਰ ਬਦਲੀਏ, ਪਰ ਇਹ ਨਹੀਂ ਪਤਾ ਕਿ ਤੁਸੀਂ ਬਾਗਡੋਰ ਕਿਹਨੂੰ ਸੰਭਾਲਣੀ ਚਾਹੁੰਦੇ ਆ। ਅੱਜ ਚਾਹੇ ਆਪਣੇ ਇੱਥੇ ਜਿਹੜੇ ਉਮੀਦਵਾਰ ਖੜੇ ਆ, ਉਹਨਾਂ ਦਾ ਅਲਾਇੰਸ ਦਿੱਲੀ ਵਿੱਚ ਅਲਾਇੰਸ ਹੈ, ਹਰਿਆਣੇ ਵਿੱਚ ਅਲਾਇੰਸ ਹੈ, ਉਧਰ ਤਾਂ ਉਹ ਸਮਝੌਤੇ ਤਹਿਤ ਲੜਾਈ ਲੜ ਰਹੇ ਆ, ਪਰ ਪੰਜਾਬ ਦੇ ਵਿੱਚ ਫਰੈਂਡਲੀ ਮੈਚ ਖੇਡ ਰਹੇ ਆ। ਪਰ ਵੀਰੋ, ਆਪਾਂ ਨੂੰ ਸਮਝਣਾ ਚਾਹੀਦਾ ਕਿ ਵੋਟ ਚਾਹੇ ਤੱਕੜੀ ਦੇ ਤੁਸੀਂ ਪਾਓ ਝਾੜੂ ਦੇ ਨਿਸ਼ਾਨ ਤੇ, ਚਾਹੇ ਪਾਓ ਪੰਜੇ ਦੇ ਨਿਸ਼ਾਨ ਤੇ, ਉਹ ਜਿੱਤਿਆ ਹੋਇਆ ਮੈਂਬਰ, ਉਹਦੀ ਵੋਟ ਜਿਹੜੀ ਆ ਦਿੱਲੀ ਜਾ ਕੇ ਕਾਂਗਰਸ ਨੂੰ ਹੀ ਪੈਣੀ ਆ। ਇਹ ਸਮਝੌਤੇ ਦੇ ਤਹਿਤ ਇੱਕ ਉਹਨਾਂ ਦਾ ਫੈਸਲਾ ਆ। ਇਸ ਕਰਕੇ ਅਸੀਂ ਇਸ ਭੁਲੇਖੇ ਵਿੱਚ ਨਾ ਆ ਜਾਈਏ ਕਿ ਅਸੀਂ ਤਾਂ ਜੀ ਵੋਟ ਝਾੜੂ ਨੂੰ ਪਾਉਣੇ ਆ, ਅਸੀਂ ਕਿਹੜਾ ਹੱਥ ਨੂੰ ਪਾਈ ਆ। ਇਹ ਅੰਦਰੋਂ ਇੱਕੋ ਚੱਟੇ ਵੱਟੇ ਨੇ, ਇਹਨਾਂ ਦਾ ਆਪਸ ਵਿੱਚ ਹੀ ਇੱਕੋ ਜਿਹਾ ਗੱਲ ਆ। ਸੋ ਵੀਰੋ, ਅੱਜ ਹੋਰ ਲੰਬੀ ਚੌੜੀ ਗੱਲ ਨਾ ਕਰਦਾ ਹੋਇਆ ਮੈਂ ਜਿੱਥੇ ਅਕਾਲ ਪੁਰਖ ਦੇ ਚਰਨਾਂ ਵਿੱਚ ਇਹੀ ਸਿਰ ਝੁਕਾ ਕੇ ਬੇਨਤੀ ਕਰਨੀ ਚਾਹੁੰਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਜਥੇਬੰਦੀ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖੇ ਔਰ ਆਪਣੇ ਜਿਹੜੇ ਵਰਕਰ ਆ, ਜਿਹੜੇ ਦਿਨ ਰਾਤ ਮਿਹਨਤ ਕਰ ਰਹੇ ਆ, ਸਾਡੇ ਵੀਰ ਚੰਦੀ ਜੀ, ਖੁਰਾਨਾ ਜੀ, ਹੋਰ ਇਹਨਾਂ ਦੀ ਸਾਰੀ ਟੀਮ ਉਹ ਡਟੀ ਹੋਈ ਆ। ਬੜਾ ਵਧੀਆ ਫਗਵਾੜੇ ਦੇ ਵਿੱਚ ਇਹਨਾਂ ਨੇ ਪਹਿਲਾਂ ਵੀ ਆਪਣੇ ਪ੍ਰੋਗਰਾਮ ਦੇਖੇ ਆ। ਇਸ ਤਰੀਕੇ ਦੇ ਨਾਲ ਜੋ ਪੰਦਰਾਂ ਤਰੀਕ ਦਾ ਆਪਣੇ ਪ੍ਰਧਾਨ ਜੀ ਦਾ ਆਉਣ ਦਾ ਪ੍ਰੋਗਰਾਮ ਆ ਸ਼ਾਮ ਦਾ, ਉਹ ਸ਼ਾਇਦ ਕੋਨਕਾ ਦੇ ਵਿੱਚ ਜੀ, ਕੋਨਕਾ ਵਿੱਚ ਰੱਖਿਆ।
ਗੁਪਤਾ ਪੈਲਸ ਦੇ ਵਿੱਚ ਉਹ ਫਿਰ ਵੀ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਾਇਆ ਜਾਊਗਾ। ਪਰ ਮੇਰੀ ਬੇਨਤੀ ਇਹ ਆ ਵੀ ਉਸ ਦਿਨ ਟਾਈਮ ਤੁਹਾਡੇ ਕੋਲ ਖੁੱਲ੍ਹਾ, ਕਿਉਂਕਿ ਸ਼ਾਮ ਦਾ ਟਾਈਮ ਆ, ਤੁਸੀਂ ਆਪਣੇ ਸਵੇਰ ਨੂੰ ਕੰਮ ਕੁਮ ਨਿਬੇੜ ਕੇ, ਆਪਣੇ ਸਾਰਾ ਕੁਝ ਕਰਕੇ ਤੇ ਚੰਗੇ ਵਕਤ ਸਿਰ ਆ ਕੇ ਪਿੰਡਾਂ ਦੇ ਵਿੱਚੋਂ ਜਿਵੇਂ ਆਪਾਂ ਜਾਈਦਾ ਟਰਾਲੀਆਂ ਭਰ ਕੇ ਦਿੱਲੀ ਨੂੰ ਮੋਰਚੇ ਨੂੰ, ਇਵੇਂ ਟਰਾਲੀਆਂ ਭਰ ਕੇ, ਟਰੈਕਟਰ ਭਰ ਭਰ ਲੈ ਕੇ ਆਓ ਤੇ ਹਾਲ ਭਰ ਕੇ ਸਾਰੀ ਜੀਟੀ ਰੋਡ ਭਰ ਜਾਏ, ਪਤਾ ਲੱਗੇ ਕਿ ਫਗਵਾੜੇ ਦੇ ਵਿੱਚ ਅੱਜ ਅਕਾਲੀ ਦਲ ਦਾ ਹੜ੍ਹ ਆਇਆ। ਇਹ ਕਿਉਂਕਿ ਇਹ ਇੱਕ ਹਵਾ, ਇਹ ਜਿਹੜੀ ਤਰੀਕ ਹੈ ਨਾ ਤੁਹਾਡੀ ਪੰਦਰਾਂ ਤਰੀਕ, ਜਦ ਤੱਕ ਜਿਹੜੀ ਨੋਮੀਨੇਸ਼ਨ ਪੂਰੀ ਹੋ ਚੁੱਕਣੀ ਆ, ਲੋਕਾਂ ਦੇ ਸਾਹਮਣੇ ਕੈਂਡੀਡੇਟਾਂ ਦੇ ਚਿਹਰੇ ਆ ਜਾਣੇ ਆ ਤੇ ਇੱਥੋਂ ਵੀ ਹਵਾ ਬਣਨੀ ਸ਼ੁਰੂ ਹੋਣੀ ਆ। ਸਿਆਣੇ ਕਹਿੰਦੇ ਵੇਵ ਕਹਿੰਦੇ ਤੋਂ ਦੇਖ ਕੇ ਵੋਟ ਪਾਓ, ਉਹ ਹਵਾ ਦਾ ਉਸ ਵੇਵ ਦਾ ਮੁੱਢ ਤੁਸੀਂ ਫਗਵਾੜੇ ਵਾਲਿਆਂ ਨੇ ਬੰਨ੍ਹਣਾ। ਇਸ ਕਰਕੇ ਇਹ ਮੇਰੇ ਵੀਰ ਜਥੇਬੰਦੀ ਵੀ ਯਤਨ ਕਰੇ, ਹੋਰ ਵੀ ਜਿਹੜੇ ਜਾ ਕੇ ਪਿੰਡਾਂ ਦੇ ਜਿਹੜੇ ਸਾਡੇ ਲੀਡਰ ਨੇ ਉਹ ਵੀ ਯਤਨ ਕਰਨ, ਇੱਕ ਵੱਡਾ ਇਕੱਠ ਕਰ ਸਕੀਏ, ਇੱਕ ਪੰਜਾਬ ਇੱਥੋਂ ਜਿਹੜੀ ਫਗਵਾੜੇ ਦੀ ਆਵਾਜ਼ ਵਾ ਇਹ ਦਿੱਲੀ ਤੱਕ ਪਹੁੰਚਾ ਸਕੀਏ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਆਂ ਵੋਟਾਂ ਪੈਣੀਆਂ। ਉਹਦੇ ਲਈ ਮੈਂ ਯੂਥ ਵਿੰਗ ਜਿੰਨੇ ਵੀ ਮੇਰੇ ਨੌਜਵਾਨ ਵੀਰ ਹੈ, ਉਹਨਾਂ ਦਾ ਮੈਂ ਸਟੇਜ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬੜੀ ਮਿਹਨਤ ਕਰਦੇ ਪਏ ਹੋ। ਸਾਡੀ ਟੀਮ ਜਿੰਨੀ ਵੀ ਸੀਨੀਅਰ ਅਕਾਲੀ ਦਲ ਦੀ ਟੀਮ ਆ, ਜਾਂ ਸ਼ਹਿਰੀ ਲੈ ਲਓ ਜਾਂ ਦਿਹਾਤੀ ਮੇਰੇ ਨਾਲ, ਮੈਂ ਉਹਨਾਂ ਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਧੰਨਵਾਦ ਕਰਦਾ ਹੱਥ ਜੋੜ ਕੇ ਕਿ ਤੁਸੀਂ ਦਿਨ ਰਾਤ ਮੇਰੇ ਨਾਲੋਂ ਵੀ ਜ਼ਿਆਦਾ ਮਿਹਨਤ ਕਰਦੇ ਹੋ। ਮੈਂ ਤੁਹਾਡਾ ਧੰਨਵਾਦ ਕਰਦਾ। ਤੇਈ ਦਿਨ ਆਪਾਂ ਦਿਨ ਰਾਤ ਇੱਕ ਕਰਕੇ ਆਪਾਂ ਇਹ ਸੀਟ ਜਿੱਤਣੀ ਆ। ਇਹਦਾ ਸਿਹਰਾ ਜਿਹੜਾ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਾਂ ਨੂੰ ਬੱਚਿਆਂ ਨੂੰ ਦੇਣਾ, ਉਹ ਮੈਂ ਕਹਿੰਦਾ ਹਰਜਿੰਦਰ ਸਿੰਘ ਧਾਮੀ ਜੀ, ਜਿਨ੍ਹਾਂ ਨੇ ਮੈਨੂੰ ਹਲਕਾ ਇੰਚਾਰਜ ਵੀ ਲਵਾਉਣ 'ਚ ਇਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ। ਤੇ ਅਸੀਂ ਜਿਹੜੀ ਇਹ ਟਿਕਟ ਮਿਲੀ ਆ ਸੋਹਣ ਸਿੰਘ ਠੰਡਲ ਜੀ ਨੂੰ, ਇਹ ਧਾਮੀ ਸਾਹਿਬ ਨੇ ਇਦਾਂ ਹੀ ਨਹੀਂ ਲਈ ਵੀ ਮਤਲਬ ਉਦਾਂ ਹੀ ਮਾੜੀ ਮੋਟੀ ਗੱਲਾਂ ਕਰਕੇ ਠੋਕ ਵਜਾ ਕੇ ਪ੍ਰਧਾਨ ਜੀ ਨੂੰ ਇੱਕੋ ਗੱਲ ਕਹਿ ਕੇ ਵੀ ਟਿਕਟ ਦੇਣੀ ਤਾਂ ਸੋਹਣ ਸਿੰਘ ਠੰਡਲ ਨੂੰ ਦੇਣੀ ਆ, ਬਸ ਦੂਜੀ ਗੱਲ ਕੋਈ ਨਹੀਂ। ਤੇ ਇਹ ਜ਼ਿੰਮੇਵਾਰੀ ਆ, ਇਹਨਾਂ ਨੂੰ ਇੰਚਾਰਜ ਵੀ ਬਣਾਇਆ ਤੇ ਉੱਥੇ ਆਪਣੀ ਜ਼ਿੰਮੇਵਾਰੀ ਬਣਦੀ ਆ ਕਿ ਆਪਾਂ ਇਹ ਤੇ ਖਰੇ ਉਤਰੀਏ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਯੂਥ ਵਾਲਿਆਂ ਨੂੰ, ਮੇਰੇ ਸੀਨੀਅਰ ਅਕਾਲੀ ਦਲ ਵਾਲਿਆਂ ਨੂੰ, ਸਾਰੇ ਵੱਡੇ ਛੋਟੇ ਵੀਰਾਂ ਨੂੰ ਕਿ ਤੁਸੀਂ ਦਿਨ ਰਾਤ ਇੱਕ ਕਰਕੇ ਆਪਾਂ ਇੱਥੋਂ ਫਗਵਾੜਾ ਜਿੱਤ ਕੇ ਹੀ ਦੇਣਾ, ਹਰ ਹਾਲਤ ਜਿੱਤ ਕੇ ਦੇਣਾ।